ਚੱਲ ਚੱਲ ਸਾਈਨ ਤਾਂ ਨਾ ਕਰਾਓ ਤੁਸੀਂ। ਚਲੋ
ਥੋੜਾ ਨੀਵਾਂ ਰੱਖ।
ਚਲੋ ਸੁਣੀ, ਖੜਾ ਰਹਿ, ਖੜਾ ਰਹਿ।
ਤੁਸੀਂ ਸਾਈਨ ਨਾ ਕਰਿਓ ਬਸ ਉਹਨਾਂ।
ਦੇਖ ਲਈਏ ਭਰਾ ਧੱਕੇ ਨਾਲ ਸਾਈਨ।
ਗੁਰਮੀਤ, ਸਾਈਨ ਬਾਈ ਮਰਜ਼ੀ ਦੇ ਨਾਲ, ਸਹਿਮਤੀ ਦੇ ਨਾਲ ਕਰੋ।
ਕਰ ਲੈਣਾ।
ਅਸੀਂ ਲਿਖ ਕੇ
ਇਹਦਾ ਬੁੱਧੀ ਵਾਲੀ ਗੱਲ ਆ। ਤੂੰ ਦੇਖ ਇਹਦੇ ਵਿੱਚ ਦੇਖ ਕੀ ਲਿਖਿਆ ਇਹਨਾਂ ਨੇ ਆਖਿਆ ਵੀ ਸੜਕਾਂ ਬਣਾਉਂਦਾ ਹਲੇ ਮਿਊਨਿਸਪੈਲਿਟੀ 'ਚ ਟੇਕ ਓਵਰ ਨਹੀਂ ਹੋਈ ਭੈਣ ਚੋ ਕਲੋਨੀ ਉਹ ਸਾਡੇ ਕੋਲ ਪਾਸ ਕਰਾਈ ਜਾਂਦੇ ਆ। ਕਈ ਟੈਂਡਰ ਇਹੋ ਜਿਹੇ ਆ।
ਕਿਹੜੀ ਪੱਖੋਂ ਸਾਹਿਬ, ਕਿਹੜੀ ਕਲੋਨੀ ਦੀ ਗੱਲ ਆ?
ਆ ਜਿਹੜੀ ਕਲੋਨੀ ਆ, ਉਹਦੇ ਤੇ ਲਾ ਰਹੇ ਆ, ਇਹਦੀ ਕੀ ਨਾਮ ਆਈ ਸੋਨੀ।
ਮਤਾ ਪਾਸ ਹੋਇਆ ਹੈਗਾ, 4-5 ਐਮਸੀ ਨੇ ਜਿਹਨੇ ਕੋਈ ਵਿਰੋਧ ਕੀਤਾ ਹੈਗਾ, ਪਰ ਫਿਰ ਸਾਡੇ ਕੋਲ ਸਰਬਸੰਮਤੀ, ਬਹੁਤ ਸੰਮਤੀ ਸੀ, ਉਹਦੇ ਨਾਲ ਮਤਾ ਅਸੀਂ ਪਾਸ ਕੀਤਾ।
ਤੇ ਬਾਕੀ ਮਤਿਆਂ ਬਾਰੇ ਕੀ?
ਬਾਕੀ ਇੱਕ ਮਤਾ ਅਸੀਂ ਪੈਂਡਿੰਗ ਰੱਖ ਲਿਆ, ਬਾਕੀ ਸਾਰੇ ਮਤੇ ਅਸੀਂ ਪਾਸ ਕੀਤੇ।
ਕਿਹੜਾ ਪੈਂਡਿੰਗ ਰੱਖਿਆ ਮਤਲਬ?
ਉਹ ਕੂੜੇ ਵਾਲਾ ਰੱਖਿਆ ਗਾ, ਉਹਨੂੰ ਪੈਂਡਿੰਗ ਰੱਖ ਲਿਆ ਵੀ ਉਹਨੂੰ ਵਿਚਾਰ ਸੀਗਾ ਵੀ ਆਪਾਂ 10-20 ਰੁਪਏ ਘਰ ਨੂੰ ਲਾ ਕੇ ਕੁਛ ਵੀ ਅਸੀਂ ਕਮੇਟੀ ਦਾ ਚਲੋ ਬੋਝ ਵੰਡਿਆ ਜਾਊਗਾ ਵੀ ਉਹਦੇ ਵਿੱਚ ਇਹ ਰੱਖਿਆ ਸੀਗਾ, ਉਹ ਹੁਣ ਇਹਦੇ ਵਿੱਚ ਪੈਂਡਿੰਗ ਰੱਖ ਲਿਆ ਵੀ ਆਪਾਂ ਇਹਦੀ ਵਿਚਾਰ ਕਰ ਲਾਂਗੇ ਦੁਬਾਰੇ।
ਕੂੜੇ
ਤਾਂ ਸਰਕਾਰ ਦੀਆਂ ਹਦਾਇਤਾਂ ਨੇਗੀਆਂ ਵੀ ਕੂੜੇ ਦਾ ਡੰਪ ਜਿਹੜਾ ਨਹੀਂ ਲੱਗਣਾ ਚਾਹੀਦਾ। ਇਹਦੀ ਕੋਸ਼ਿਸ਼ ਆ ਵੀ ਡੰਪ ਨਾ ਲੱਗੇ ਤੇ ਉਹਨੂੰ ਟੈਂਡਰ ਸਾਡੇ ਲੱਗੇ ਹੋਏ ਨੇਗੇ, ਕਰੋੜ ਰੁਪਈਏ ਦਾ ਇੱਥੇ ਦਾਣਾ ਮੰਡੀ 'ਚ ਲੱਗਿਆ ਹੋਏਗਾ, ਇੱਕ ਆਊਟਰ ਹੈਗਾ ਸਾਡਾ, ਉੱਥੇ ਵੀ 1 ਕਰੋੜ ਦਾ ਲਗਭਗ ਟੈਂਡਰ ਲੱਗਿਆ ਹੈਗਾ ਗਾ। ਦੇਖੋ, 2-4 ਮਹੀਨੇ ਦੇ ਵਿੱਚ ਕੂੜੇ ਦੇ ਡੰਪ ਤੇ ਚੱਕੀ ਜਾਣਗੇ।
ਜਿਹੜੇ ਢੇਰ ਲੱਗੇ ਹੋਏ ਸਾਰੇ ਖਤਮ ਹੋਣਗੇ?
ਉਹ ਖਤਮ ਹੋ ਜਾਣਗੇ ਸਾਰੇ।
ਬਾਕੀ ਐਮਸੀਆਂ ਦੇ ਵਾਰਡਾਂ ਦੇ ਵਿੱਚ ਜਿਹੜੇ ਟੈਂਡਰ ਦੇ ਵਿੱਚ ਆਪਣੇ ਮਤੇ ਪਾਏ ਗਏ ਸੀ, ਕੋਈ ਪੱਖਪਾਤ ਜਾਂ ਕਿਸੇ ਤਰ੍ਹਾਂ ਦੀ ਕੋਈ ਗੱਲ ਇਦਾਂ ਦੀ?
ਇਹੋ ਜਿਹੀ ਕੋਈ ਗੱਲ ਨਹੀਂ ਗੀ। ਜੇ ਕਿਸੇ ਦਾ ਕੋਈ ਰਹਿ ਵੀ ਗਿਆ, ਉਹਨਾਂ ਨੂੰ ਕਹਿ ਤਾ ਐਮਸੀ ਨੂੰ ਕੋਈ ਪਾ ਲਓ, ਕੋਈ ਮੀਟਿੰਗ ਫੇਰ ਰੱਖ ਲਾਂਗੇ। ਜੇ ਕੋਈ ਰਹਿ ਗਿਆ ਜਾਂ ਕਿਤੇ ਕੋਈ ਟੈਂਡਰ ਲਾਉਣ ਵਾਲਾ ਰਹਿ ਗਿਆ, ਉਹ ਵੀ ਲੱਗ ਜੂਗਾ। ਜਿਹਨੇ ਕਿਸੇ ਨੇ ਕਹਿ ਤਾ ਵੀ ਉਹਦਾ ਟੈਂਡਰ ਵੀ ਲਾਇਆ, ਜਿਹਨੇ ਕਹਿ ਤਾ ਸਾਡਾ ਕੰਮ ਪਾਸ ਕਰਨਾ ਸੀ, ਉਹ ਵੀ ਹੋਇਆ।
ਇੱਕ ਪ੍ਰਧਾਨ ਜੀ ਨਹੀਂ ਛੱਡ ਸਕਦੇ ਕਿਸੇ ਡੀਸੀ ਸਾਹਿਬ ਜਾਂ ਤੁਹਾਡੀ ਪਰਮਿਸ਼ਨ ਤੋਂ ਬਿਨਾਂ?
ਨਹੀਂ, ਉਹ ਨਹੀਂ ਛੱਡ ਤਾਂ ਸਕਦੇ, ਪਰ ਚਲੋ ਉਹਨਾਂ ਨੂੰ ਕਹਿ ਤਾ, ਉਹ ਹੁਣ ਕਹਿੰਦੇ ਅੱਗੇ ਤੋਂ ਅਸੀਂ ਇੱਥੇ ਰਿਹਾ ਕਰਾਂਗੇ।
ਉਹ ਛੱਡ
ਹੁਣ ਅਸੀਂ ਧਿਆਨ ਚ ਆ ਗਈ ਸਾਡੇ ਗੱਲ, ਜੇ ਅੱਗੇ ਤੋਂ ਨਹੀਂ ਤੇ ਨਹੀਂ ਉਹਦੇ ਕਾਰਵਾਈ ਕਰਾਂਗੇ।
ਇੱਕ ਹੀ ਉਹ ਸਾਹਿਬ
ਉਹ ਲਾਉਣ ਦਾ ਭ੍ਰਿਸ਼ਟਾਚਾਰ ਦਾ ਤਾਂ ਸਾਰਿਆਂ 'ਚ ਹੀ ਲੱਗ ਸਕਦਾ ਗਾ। ਜੇ ਕੋਈ ਫੜਿਆ ਗਿਆ ਤਾਂ ਆਪਾਂ ਉਹਦੇ ਮੰਨ ਲਾਂਗੇ ਵੀ ਇਹ ਭ੍ਰਿਸ਼ਟਾਚਾਰ ਹੈ।
ਸਾਡੇ ਹਾਊਸ ਦਾ ਵੀ ਹੱਕ ਹੈਗਾ, ਸਾਰੇ ਅੱਵਲ ਤਾਂ ਸ਼ਹਿਰ ਦੀ ਹੱਕ ਆ, ਇਕੱਲਾ ਈਓ ਸਾਹਿਬ ਤੋਂ ਕੋਈ ਕਰ ਨਹੀਂ ਸਕਦਾ। ਜੇ ਉਹਦੀ ਆਪਾਂ ਕੋਈ ਮਦਦ ਕਰਾਂਗੇ, ਸਾਰੇ ਸ਼ਹਿਰ ਹੀ ਮਦਦ ਕਰੂਗਾ, ਤਾਂ ਉਹਨੂੰ ਆਪਾਂ ਸੁਧਾਰ ਸਕਦੇ ਹਾਂ।
ਕਿਉਂਕਿ ਲੋਕ ਆ ਵੀ ਕਹਿ ਪ੍ਰਧਾਨ ਜੀ, ਲੋਕ
ਨਹੀਂ, ਨਹੀਂ, ਕੰਮ
ਕੰਮ ਸ਼ੁਰੂ ਹੋਣ ਵਾਲੇ ਨੇ,
ਸਾਰੇ
ਸ਼ੁਰੂ ਹੋ ਰਿਹਾ ਜੀ।
ਸਾਲ ਸਾਲ
ਸ਼ੁਰੂ ਹੋ ਜਾਣਗੇ ਜੀ।
ਉਹ 29 ਲੱਖ ਕੁਛ ਪੈਸਿਆਂ ਦਾ ਕੰਮ ਹੈਗਾ, ਉਹਦੇ ਨੀਂਹ ਪੱਥਰ ਰੱਖਿਆ ਹੋਇਆ ਸਾਡਾ, ਉਹਦੇ ਤਕਰੀਬਨ ਤਾਂ ਕੰਮ ਵੀ ਹੋ ਗਿਆ ਕੰਮ।
ਡੇਢ। ਰਾਮਬਾਗ ਰੋਡ ਤੇ ਪਾਈਪ
ਪਰ ਸੁਣੋ, ਅਸੀਂ ਤਾਂ ਕਿਸੇ ਨੂੰ ਜਵਾਬ ਨਹੀਂ ਦਿੱਤਾ। ਸਾਡੇ ਆਊਟਰ ਏਰੀਏ ਨੇਗੇ। ਹੁਣ ਤੇ ਆਪਾਂ ਲਿਸਟ ਕੱਢ ਲਈ 4 ਸਾਲ ਦੀ, ਜਿੰਨੇ ਆਊਟਰ ਏਰੀਏ ਨੇ ਉਹਨਾਂ ਦੇ ਸਾਰੇ 5 ਵਾਰਡ ਆਊਟਰ ਏਰੀਏ ਦੇ ਹੈਗੇ ਨੇ, ਉਹਨਾਂ ਦੇ ਸਾਰਿਆਂ ਦੇ ਕੰਮ। ਦੇਖੋ, ਮੈਂ ਤਾਂ ਹੁਣ ਵੀ ਬੇਨਤੀ ਕਰਦਾ ਕਿ ਆਊਟਰ ਏਰੀਏ ਜ਼ਿਆਦਾ ਕੰਮ ਨੇ, ਜਿਹੜਾ ਮਰਜ਼ੀ ਪਵਾ ਲਓ। ਇਹ ਤਾਂ ਐਮਸੀ ਦੀ ਹਿੰਮਤ ਆ, ਇੱਥੇ ਆ ਕੇ ਹਾਊਸ 'ਚ ਇਕੱਲਾ ਬੈਠਣਾ ਤਾਂ ਨਹੀਂਗਾ, ਉਹਨੂੰ ਨਿਗਰਾਨੀ ਵੀ ਰੱਖਣੀ ਚਾਹੀਦੀ, ਕੋਈ ਐਸਟੀਮੇਟ ਵੀ ਲਵਾਉਣਾ।
ਮੈਨੂੰ ਲੱਗਦਾ ਕੂੜੇ ਦੇ ਢੇਰ ਵੀ ਤੁਹਾਡੇ ਵਾਰਡ 'ਚ ਲੱਗੇ ਹੋਏ ਨੇ।
ਤਾਂ ਕੂੜੇ ਦਾ ਢੇਰ ਵੀ 24 ਨੰਬਰ ਵਾਰਡ 'ਚ ਲੱਗੇ ਨੇਗੇ।
ਤੁਹਾਡੀ ਪਹਿਲ ਰਹੇਗੀ ਚੁਕਾਉਣਾ ਉਹਨਾਂ ਨੂੰ ਫਿਰ?
ਮਨੀ ਬਿਲਕੁਲ ਚੁਕਾਵਾਂਗੇ, ਸਾਡੀ ਪਹਿਲ ਆ ਗਈ ਇਸ ਗੱਲ 'ਤੇ। ਇਹ ਹੋਇਆ ਜੀ, ਸਾਰੇ ਡਾਕੂਮੈਂਟ ਮੰਗਾਈ ਜਾਂਦੇ ਆ। 2-4 ਦਿਨਾਂ ਦੇ ਵਿੱਚ ਜਿੰਨੇ ਵੀ ਕੋਈ ਡਾਕੂਮੈਂਟ ਰਹਿ ਗਏ ਅਸੀਂ ਮੰਗਾ ਲਾਂਗੇ। ਸਾਡੇ ਹੁਣ ਧਿਆਨ 'ਚ ਆਏ ਗੱਲ, ਅਸੀਂ ਕਰ ਰਹੇ ਹਾਂ ਕਵਰ।
ਸੇਖਾ ਰੋਡ ਤੇ ਸੀਵਰੇਜ ਦਾ ਐਡਾ ਬੁਰਾ ਹਾਲ ਆ, 18 ਨੰਬਰ, 19 ਨੰਬਰ, 20 ਵਾਰਡ ਆ ਵੀ ਜਿਹੜਾ ਢੱਕਣਾਂ ਤੋਂ ਬਾਹਰ ਪਾਣੀ ਆ ਰਿਹਾ ਗਲੀਆਂ ਦੇ ਵਿੱਚ, ਹਜ਼ਾਰਾਂ ਖਬਰਾਂ ਵੀ ਲੱਗੀਆਂ, ਉਹਦਾ ਕਿਉਂ ਨਹੀਂ ਕੋਈ ਹੱਲ ਹੁੰਦਾ ਇਹਨਾਂ ਵਾਰਡਾਂ ਦਾ?
ਉਹਦੇ ਗੱਲ ਇਹ ਹੈ ਜੀ, ਸੁਪਰ ਸੈਕਸ਼ਨ ਮਸ਼ੀਨ ਚੱਲ ਰਹੀ ਹੈਗੀ, ਸੇਖਾ ਰੋਡ 'ਤੇ ਚੱਲ ਰਹੀ ਆ। 2 ਦਿਨਾਂ ਦੇ ਵਿੱਚ ਉਹ ਸਾਰਾ ਸੇਖਾ ਰੋਡ, ਮੋਰਾਂ ਵਾਲਾ ਪਹਾ ਅਤੇ ਪ੍ਰੇਮ ਨਗਰ ਇਹ ਕਲੀਨ ਹੋ ਜੂਗਾ 2 ਦਿਨਾਂ ਦੇ ਵਿੱਚ।
ਇਸ ਵਾਰ ਸੁਪਰ ਸੈਕਸ਼ਨ ਜਿਹੜੀ ਮਸ਼ੀਨਾਂ ਦੀ ਸਫਾਈ ਦਾ ਉਹਦਾ ਟੈਂਡਰ ਵੀ ਕਹਿੰਦੇ ਵੀ ਪਿਛਲੇ ਨਾਲੋਂ ਕੋਈ ਡਬਲ ਹੋ ਗਿਆ, 50 ਲੱਖ ਰੁਪਏ ਦੇ ਕਰੀਬ।
ਨਹੀਂ ਨਹੀਂ, ਕੋਈ ਨਹੀਂ, ਸ਼ਹਿਰ ਨੂੰ ਤਾਂ ਕਰੋੜਾਂ ਰੁਪਈਆ ਕਲੀਨ ਵਾਸਤੇ ਚਾਹੀਦਾ ਗਾ। ਉਹ ਤਾਂ 10 ਲੱਖ ਰੁਪਈਆ ਅਸੀਂ ਇੱਕ ਐਮਰਜੈਂਸੀ 'ਚ ਦਿੱਤਾ ਸੀ 35 ਧਾਰਾ ਲਾ ਕੇ, ਉਹ 10 ਲੱਖ ਨਾਲ ਤਾਂ ਨਹੀਂ ਸ਼ਹਿਰ ਸਾਫ਼ ਹੁੰਦਾ। ਪਰ ਹੁਣ ਆਹ ਇੱਕ 60 ਲੱਖ ਰੁਪਏ ਦਾ ਐਸਟੀਮੇਟ ਆਇਆ ਸੀਵਰ ਬੋਰਡ ਦਾ। ਅਸੀਂ ਤਾਂ ਕਹਿੰਦੇ ਹਾਂ ਵੀ ਲੈ ਲਓ ਸਾਡੇ ਤੋਂ ਪੈਸੇ, ਪਰ ਕਲੀਨ ਹੋਣਾ ਚਾਹੀਦਾ ਸ਼ਹਿਰ, ਸ਼ਹਿਰ ਨੂੰ ਸਾਫ਼ ਸੁਥਰਾ ਰੱਖਣਾ ਚਾਹੀਦਾ। ਦੇਖੋ, ਇਹ ਨੋਟੀਫਿਕੇਸ਼ਨ ਹੋਊਗਾ ਹਾਲੇ, ਜਦੋਂ ਨੋਟੀਫਿਕੇਸ਼ਨ ਆਊਗਾ ਉਹਨੂੰ ਦੇਖਾਂਗੇ ਵੀ ਕੀ ਨੋਟੀਫਿਕੇਸ਼ਨ ਆਉਂਦਾ ਗਾ। ਅਸੀਂ ਤਾਂ ਆਪ ਕਹਿੰਦੇ ਵੀ ਜਿਹੜੇ ਮਿਊਨਿਸਪੈਲਿਟੀ ਦੇ ਅੰਡਰ ਖਾਲ ਖੱਬੇ ਨੇ, ਜੋ ਵੀ ਪੈਸੇ ਆਉਂਦੇ ਆ ਉਹ ਮਿਊਨਿਸਪੈਲਿਟੀ ਨੂੰ ਦਿੱਤੇ ਜਾਣ।
ਫਿਰ ਬਰਨਾਲਾ ਨੂੰ ਨਗਰ ਨਿਗਮ ਬਣਾਉਣ ਦਾ ਜਿਹੜਾ ਮੁੱਦਾ ਸੀ, ਉਹਦੇ ਤੇ ਕੀ ਭਖਿਆ ਕੁਛ ਜਾਂ ਕੋਈ ਠੰਡਾ ਪੈ ਗਿਆ?
ਬਿਲਕੁਲ ਨਿਗਮ ਬਣੂਗਾ, ਬਣਨਾ ਚਾਹੀਦਾ ਗਾ।
ਪਾਸ ਹੋ ਗਿਆ ਸਾਰਾ।
ਮਤਾ ਵੀ ਇੱਥੋਂ ਪਾਸ ਹੋ ਗਿਆ, ਅਸੀਂ ਤਾਂ ਹੱਕ 'ਚ ਆਂਗੇ ਬਿਲਕੁਲ। ਬਹੁਤ ਨਿਗਮ ਬਹੁਤ ਵੱਡੀ ਇੱਕ ਅਦਾਰਾ ਗਾ, ਬਣਨਾ ਚਾਹੀਦਾ ਗਾ।
ਪ੍ਰਧਾਨ,
ਅੱਜ ਕਾਫੀ ਕੁਛ ਤਾਂ ਬਣਿਆ, ਜੇ ਕੋਈ ਰਹਿ ਗਈ ਚੀਜ਼ ਮੈਂ ਤਾਂ ਕਹਿੰਦਾ ਬਣਾਉਣਾ ਚਾਹੀਦਾ। ਸਭ ਤੋਂ ਮੇਨ ਪੁਆਇੰਟ ਤਾਂ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਦਾ ਮੈਂ ਤਾਂ ਅਪੀਲ ਕਰਦਾ ਵੀ ਸਾਫ਼ ਸੁਥਰਾ ਰਹਿਣਾ ਚਾਹੀਦਾ ਸ਼ਹਿਰ। ਖੜੀ ਉਹਦੇ ਹੁਣ ਅਸੀਂ ਇੱਕ 33 ਲੱਖ ਰੁਪਈਏ ਦਾ ਉਹਦਾ ਇੱਕ ਮਤਾ ਪਾਇਆ ਗਾ, ਉਹ 2 ਸਾਲ ਦਾ ਉਹਨਾਂ ਨੂੰ ਦੇਵਾਂਗੇ ਅਸੀਂ, ਡਰਾਈਵਰ, ਮੇਨਟੇਨੈਂਸ ਉਹ ਸਾਰੀ ਉਹ ਕਰਨਗੇ, ਸਾਰਾ ਸ਼ਹਿਰ ਉਹਦੇ ਨਾਲ ਅਸੀਂ ਕਲੀਨ ਕਰਾਂਗੇ।
ਇੱਕ ਤੁਸੀਂ
ਨਿਗਮ ਨਾਲ ਜਿਹੜੇ ਏਰੀਏ ਜੁੜੇ ਜਾ ਰਹੇ ਨੇ, ਉੱਥੇ ਵਿਰੋਧ ਹੋ ਰਿਹਾ, ਕਿਵੇਂ ਨਜਿੱਠੋਗੇ ਉਹਨੂੰ?
ਦੇਖੋ ਜੀ, ਉਹ ਤਾਂ ਉਹਨਾਂ ਦਾ ਕੋਈ ਰਾਈਟ ਆ, ਕਰੀ ਜਾਣਗੇ, ਪਰ ਮੈਨੂੰ ਲੱਗਦਾ ਵੀ ਨਗਰ ਨੂੰ ਤਾਂ ਆਪਣੇ ਕੋਲ ਹੀ 95,000 ਵੋਟ ਆ, ਖੇਤਰਫਲ ਇਹਦੇ ਕੋਲ ਹੈਗਾ ਗਾ, ਇਹ ਤਾਂ ਇਹ ਬਰਨਾਲੇ ਸ਼ਹਿਰ ਨਾਲ ਹੀ ਨਿਗਮ ਬਣ ਸਕਦਾ ਗਾ। ਨਹੀਂ, ਸਾਡੇ ਐ ਨੂੰ ਅਸੀਂ ਤਾਂ ਜੀ ਆਇਆਂ ਕਹਿਣਾ, ਜਿਹੜਾ ਮਰਜ਼ੀ ਆ ਜੀ ਸਾਡੇ ਨਾਲ, ਅਸੀਂ ਤਾਂ ਜੀ ਆਇਆਂ ਕਹਿਣਾ ਸਾਰਿਆਂ ਨੂੰ। ਕੋਈ ਏਜੰਡਾ ਨਹੀਂ ਪਾਵਾਂਗੇ ਜੀ, ਸਾਡੇ ਕੋਲ ਕੋਈ ਐਪਲੀਕੇਸ਼ਨ ਤਾਂ ਆਈ ਨਹੀਂ ਗੀ। ਜੇ ਕਈ ਵਾਰੀ ਸਾਨੂੰ ਪਾਉਣਾ ਉਦੋਂ ਪੈਂਦਾ ਗਾ ਜਦੋਂ ਕੋਈ ਏਜੰਡਾ ਅਸੀਂ ਕੱਢ ਦਿੰਦੇ ਹਾਂ, ਏਜੰਡੇ ਤੋਂ ਬਾਅਦ ਸਾਡੇ ਕੋਲ ਕੋਈ ਐਪਲੀਕੇਸ਼ਨ ਆ ਜੇ, ਉਹਦਾ ਅਸੀਂ ਆਊਟ ਏਜੰਡਾ ਪਾਉਂਦੇ ਹਾਂ, ਅਦਰਵਾਈਜ਼ ਕੋਈ ਏਜੰਡਾ ਨਹੀਂ ਹੈ।
ਹੈਲੋ, ਹਾਂ,
ਸਾਰੇ ਐਮਸੀਆਂ ਵੱਲੋਂ ਸਹਿਮਤੀ ਨਾਲ ਸਾਈਨ ਕੀਤੇ ਗਏ ਸਾਰੇ ਮਤੇ।
ਹੈਂ
ਬਿਲਕੁਲ ਸਾਰੇ ਐਮਸੀਆਂ ਨੇ ਸਹਿਮਤੀ ਨਾਲ ਸਾਈਨ ਕੀਤੇ ਆ ਜੀ, ਉਹਨਾਂ ਦਾ ਰਾਈਟ ਹੈਗਾ, ਕੋਈ ਉਹਨਾਂ ਨਾਲ ਧੱਕਾ ਮੁੱਕੀ ਨਹੀਂ, ਕੁਛ ਨਹੀਂ ਗਾ, ਉਹਨਾਂ ਨੇ ਆਪ ਦੇ ਆਪ ਸਾਈਨ ਕੀਤੇ।
15 ਨੇ, ਬਸ ਠੀਕ ਆ, ਰੱਖ। ਤੂੰ ਮੈਨੂੰ ਇੱਥੇ ਕਮੇਟੀ ਦੇ ਬਾਹਰ ਫੜਾ ਦੇ ਨਗਰ ਕੌਂਸਲ।
ਬਸ ਠੀਕ ਆ।
ਠੀਕ ਆ ਜੀ।
ਚਲੋ।